ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਜ਼ਰ ਹੋਏ ਹਾਂ ਲੈ ਕੇ ਅੱਜ ਇੱਕ ਨਵੀਂ ਕਹਾਣੀ, ਮੈਨੂੰ ਕੀਹਨੇ ਰੋਣਾ ਪੁੱਤ, ਜਿਸ ਨੂੰ ਲਿਖਿਆ ਹੈ ਤਰਸੇਮ ਸਿੰਘ ਭੰਗੂ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਮੇਰੇ ਚਾਚੇ ਦੇ ਸਭ ਤੋਂ ਛੋਟੇ ਪੁੱਤਰ ਗੁਰਮੀਤ ਉਰਫ ਗੀਤੇ ਦਾ ਪਿੰਡੋਂ ਫੋਨ ਸੀ, "ਭਾਊ, ਅੱਜ ਸਵੇਰੇ ਮਾਤਾ ਕਦੇ ਨਾ ਮੁੜਨ ਵਾਲੀ ਯਾਤਰਾ ਤੇ ਤੁਰ ਗਈ ਹੈ। ਫਰੀਦਕੋਟ ਵਾਲੇ ਵੀਰ ਜੀ ਤਾਂ ਬੇਟੀ ਦੇ ਵਿਆਹ ਤੋਂ ਕੁਝ ਦਿਨ ਬਾਅਦ ਹੀ ਵਿਦੇਸ਼ ਚਲੇ ਗਏ ਸਨ। ਤੁਹਾਨੂੰ ਪਤਾ ਹੀ ਹੈ ਕਿ ਬਾਕੀ ਸਾਰਾ ਪਰਿਵਾਰ ਵਿਦੇਸ਼ ਵਿੱਚ ਹੈ। ਉਹ ਪਹੁੰਚ ਨਹੀਂ ਸਕਣਗੇ। ਤੁਸੀਂ ਜ਼ਰੂਰ ਪਹੁੰਚਣਾ। ਬੀਬੀ ਅੰਤ ਸਮੇਂ ਵੀ ਤੁਹਾਨੂੰ ਬਹੁਤ ਯਾਦ ਕਰਦੀ ਸੀ। ਆਪਣੀ ਚਾਚੀ ਦੇ ਆਖਰੀ ਦਰਸ਼ਨ ਕਰ ਲਿਓ।" ਉਸ ਤੋਂ ਬਾਅਦ ਗੀਤੇ ਤੋਂ ਬੋਲ ਨਹੀਂ ਹੋਇਆ ਤੇ ਫੋਨ ਬੰਦ ਹੋ ਗਿਆ। ਗੀਤੇ ਨੂੰ ਪਤਾ ਸੀ ਕਿ ਮੇਰਾ ਚਾਚੀ ਨਾਲ ਬਚਪਨ ਤੋਂ ਹੀ ਬੜਾ ਮੋਹ ਸੀ। ਅਸੀਂ ਦੋਵੇਂ ਜੀਅ ਕੁਝ ਦਿਨ ਪਹਿਲਾਂ ਹੀ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਛੁੱਟੀ ਵਾਲੇ ਦਿਨ ਬਿਮਾਰ ਚਾਚੀ ਨੂੰ ਮਿਲ ਕੇ ਆਏ ਸਾਂ। ਰੋਟੀ ਰੋਜ਼ੀ ਖਾਤਰ ਮੈਨੂੰ ਪਿੰਡ ਛੱਡੇ ਨੂੰ ਕਾਫ਼ੀ ਅਰਸਾ ਹੋ ਗਿਆ ਸੀ। ਵਿਆਹ ਤੋਂ ਬਾਅਦ ਸਰਕਾਰੀ ਨੌਕਰੀ ਹੋਣ ਕਰਕੇ ਹਫ਼ਤੇ ਵਿੱਚ ਆਉਣ ਦੀ ਤੰਗੀ ਕਾਰਨ ਮੈਂ ਰਾਜਧਾਨੀ ਵਿੱਚ ਪੱਕੇ ਤੌਰ ਤੇ ਰੈਣ ਬਸੇਰਾ ਕਰ ਲਿਆ ਸੀ। ਪਿੰਡ ਦੇ ਮੋਹ ਨਾਲ ਬੱਝੇ ਪੋਤੇ-ਪੋਤੀਆਂ ਨੂੰ ਖਿਡਾਉਣ ਦੇ ਚਾਅ ਦਿਲ ਵਿੱਚ ਹੀ ਲੈ ਕੇ ਮੇਰੇ ਮਾਤਾ-ਪਿਤਾ ਕੁਝ ਸਾਲ ਪਹਿਲਾਂ ਇਸ ਰੰਗਲੀ ਦੁਨੀਆ 'ਚੋਂ ਕੂਚ ਕਰ ਗਏ ਸਨ। ਜੱਦੀ ਵਿਰਾਸਤ ਜਿੰਨੀ ਵੀ ਹਿੱਸੇ ਆਉਂਦੀ ਸੀ, ਵੇਚ ਕੇ ਸੇਵਾ ਮੁਕਤੀ ਤੋਂ ਮਗਰੋਂ ਮੈਂ ਆਪਣਾ ਕਾਰੋਬਾਰ ਹੀ ਅਜਿਹਾ ਕਰ ਲਿਆ ਸੀ ਕਿ ਜਿਸ ਵਿੱਚ ਸਿਰ ਖੁਰਕਣ ਦੀ ਵਿਹਲ ਨਹੀਂ ਸੀ। ਔਲਾਦ ਸ਼ਹਿਰ ਵਿੱਚ ਪਲੀ ਹੋਣ ਕਰਕੇ ਦਾਦਕਿਆਂ ਨਾਨਕਿਆਂ ਦਾ ਮੋਹ ਘੱਟ ਹੀ ਕਰਦੀ ਸੀ। ਮੈਂ ਜੰਮਣ ਭੋਇੰ ਨਾਲ ਜੁੜਿਆ ਹੋਣ ਕਰਕੇ ਪਿੰਡ ਗੇੜਾ ਮਾਰਦਾ ਹੀ ਰਹਿੰਦਾ ਸਾਂ। ਗੀਤਾ ਸਮਝਦਾ ਸੀ ਕਿ ਚਾਚੀ ਦੀ ਮੌਤ ਬਾਰੇ ਸੁਣ ਕੇ ਜ਼ਰੂਰ ਪਹੁੰਚੇਗਾ, ਪਰ ਮੈਂ ਮਜਬੂਰੀ ਕਰਕੇ ਸੰਸਕਾਰ ਤੇ ਨਹੀਂ ਪਹੁੰਚ ਸਕਦਾ ਸੀ। ਇਸ ਲਈ ਮੈਂ ਗੀਤੇ ਨੂੰ ਸੰਸਕਾਰ ਤੇ ਨਾ ਪਹੁੰਚਣ ਦੀ ਮਜਬੂਰੀ ਕਰਕੇ ਫੋਨ ਕਰਕੇ ਦੱਸ ਦਿੱਤਾ ਕਿ ਮੈਨੂੰ ਉਡੀਕਿਓ ਨਾ, ਮੈਂ ਭੋਗ ਤੇ ਜ਼ਰੂਰ ਆਵਾਂਗਾ। ਵਿਦੇਸ਼ ਵਾਲੇ ਵੀਰਾਂ ਨੂੰ ਜ਼ਰੂਰ ਪੁੱਛ ਲੈਣਾ, ਜੇ ਆ ਸਕਣ ਤਾਂ ਉਸ ਹਿਸਾਬ ਨਾਲ ਭੋਗ ਦੀ ਤਰੀਕ ਰੱਖ ਲੈਣਾ। ਆਖਦਿਆਂ ਮੇਰਾ ਮਨ ਭਰ ਗਿਆ ਸੀ। ਕੁਝ ਦਿਨ ਪਹਿਲਾਂ ਜਦੋਂ ਅਸੀਂ ਦੋਵੇਂ ਜੀਅ ਪਿੰਡ ਪਹੁੰਚੇ ਸਾਂ ਤਾਂ ਬਿਮਾਰੀ ਦੀ ਵਜ੍ਹਾ ਕਰਕੇ ਬਹੁਤ ਹੀ ਕਮਜ਼ੋਰ ਹੋ ਚੁੱਕੀ ਚਾਚੀ ਸਾਨੂੰ ਆਇਆਂ ਨੂੰ ਵੇਖ ਕੇ ਉੱਠ ਕੇ ਬੈਠ ਗਈ ਸੀ। ਜਦੋਂ ਮੈਂ ਪੈਰੀਂ ਹੱਥ ਲਾਏ ਤਾਂ ਚਾਚੀ ਨੇ ਆਪਣੇ ਕਾਨੇ ਬਣ ਚੁੱਕੀਆਂ ਬਾਹਾਂ ਫੈਲਾ ਕੇ ਮੈਨੂੰ ਬੁੱਕਲ ਵਿੱਚ ਲੈ ਕੇ ਘੁੱਟ ਲਿਆ। ਮੋਢਾ ਪਲੋਸਦਿਆਂ "ਜਿਉਂਦੇ ਰਹੋ ਪੁੱਤ, ਜਵਾਨੀਆਂ ਮਾਣੇ" ਦੀ ਅਸੀਸ ਦਿੱਤੀ। ਪਤਨੀ ਨੇ ਵੀ ਮੇਰੇ ਤੋਂ ਬਾਅਦ ਚਾਚੀ ਦੇ ਪੈਰ ਛੂਹ ਕੇ ਮੱਥੇ ਨਾਲ ਲਾ ਕੇ ਸਾਈਂ ਜੀਵੇ, ਪੋਤੇ-ਪੋਤੀਆਂ ਖਿਡਾਵੇ ਤੇ ਬੁੱਢ ਸੁਹਾਗਣ ਹੋਣ ਦੀ ਅਸੀਸ ਪ੍ਰਾਪਤ ਕੀਤੀ। ਮੈਨੂੰ ਮਹਿਸੂਸ ਹੋਇਆ ਕਿ 9-10 ਸਾਲ ਪਹਿਲਾਂ ਫੌਤ ਹੋ ਚੁੱਕੀ ਮੇਰੀ ਬੀਬੀ ਹਾਲੇ ਵੀ ਜਿਉਂਦੀ ਹੈ, ਕਿਉਂਕਿ ਜਦੋਂ ਵੀ ਮੈਂ ਪਰਿਵਾਰ ਸਮੇਤ ਪਿੰਡ ਮਿਲਣ ਆਉਂਦਾ ਸਾਂ ਤਾਂ ਬੀਬੀ ਵੀ ਇਹੀ ਅਸੀਸ ਦਿੰਦੀ ਹੁੰਦੀ ਸੀ। ਉਹ ਵੇਲਾ ਯਾਦ ਕਰਕੇ ਮੇਰਾ ਗੱਚ ਭਰ ਗਿਆ ਸੀ। ਸਾਡੀਆਂ ਆਵਾਜ਼ਾਂ ਸੁਣ ਕੇ ਚਾਚੀ ਦੀ ਛੋਟੀ ਨੂੰਹ ਅੰਦਰੋਂ ਪਲਾਸਟਿਕ ਦੀਆਂ ਦੋ ਕੁਰਸੀਆਂ ਚੁੱਕ ਕੇ ਲੈ ਆਉਂਦੀ ਹੈ ਤੇ ਮੁਸਕਰਾਉਂਦਿਆਂ ਹੋਇਆਂ "ਸਤਿ ਸ੍ਰੀ ਅਕਾਲ ਵੀਰ ਜੀ" ਕਹੀ ਤੇ ਜਠਾਣੀ ਨੂੰ ਗਲ ਲੱਗ ਕੇ ਮਿਲਣ ਤੋਂ ਬਾਅਦ ਪਰਿਵਾਰ ਦੀ ਸੁੱਖ-ਸਾਂਦ ਪੁੱਛੀ। ਚਾਚੀ ਦੀ ਨੂੰਹ ਥੋੜ੍ਹੀ ਦੇਰ ਰੁਕਣ ਤੋਂ ਮਗਰੋਂ ਸਾਨੂੰ ਪਾਣੀ ਪਿਆ ਕੇ ਚਾਹ ਧਰਨ ਲਈ ਕਹਿ ਕੇ ਰਸੋਈ ਵਿੱਚ ਚਲੀ ਗਈ ਸੀ। ਅਸੀਂ ਕੁਰਸੀਆਂ ਤੇ ਬਹਿ ਕੇ ਚਾਚੀ ਦੀ ਬਿਮਾਰੀ ਬਾਰੇ ਜਾਣਕਾਰੀ ਲੈਣ ਲੱਗ ਪਏ ਸੀ। ਜਦੋਂ ਚਿਰਾਂ ਤੋਂ ਵਿਛੜੇ ਪੁੱਤ ਭਤੀਜੇ ਮਿਲ ਪੈਣ ਤਾਂ ਮਾਵਾਂ ਦੀ ਅੱਧੀ ਬਿਮਾਰੀ ਤਾਂ ਉਂਝ ਹੀ ਉੱਡ-ਪੁੱਡ ਜਾਂਦੀ ਹੈ। ਤੂੰ ਮੇਰੇ ਪੋਤੇ-ਪੜੋਤਿਆਂ ਦੀ ਸੁੱਖ-ਸਾਂਦ ਦੱਸ। ਸੁੱਖ ਨਾਲ ਮੈਂ ਤਾਂ ਹੁਣ ਸੋਨੇ ਦੀ ਪੌੜੀ ਵੀ ਚੜ੍ਹ ਗਈ ਆਂ। ਚਾਚੀ ਸਾਨੂੰ ਮਿਲ ਕੇ ਜਿਵੇਂ ਹਰੀ ਕਾਇਮ ਹੋ ਗਈ ਹੋਵੇ। ਚਾਚੀ ਦੀ ਬੇਟੀ ਪਹਿਲਾਂ ਹੀ ਵਿਦੇਸ਼ ਰਹਿੰਦੀ ਸੀ। ਵੱਡਾ ਨੂੰਹ ਪੁੱਤ ਸ਼ਹਿਰ ਰਹਿੰਦੇ ਸਨ। ਉਸ ਤੋਂ ਛੋਟਾ ਸਿਹਤ ਮਹਿਕਮੇ ਵਿੱਚ ਸਰਕਾਰੀ ਨੌਕਰੀ ਕਰਦਾ ਸੀ ਤੇ ਆਪਣੇ ਟੱਬਰ ਨਾਲ ਦੂਸਰੇ ਜ਼ਿਲ੍ਹੇ ਵਿੱਚ ਮਕਾਨ ਬਣਾ ਕੇ ਰਹਿ ਰਿਹਾ ਸੀ। ਉਹਨਾਂ ਦੋਵਾਂ ਦੇ ਪੁੱਤਰ ਯਾਨੀ ਚਾਚੀ ਦੇ ਦੋ ਪੋਤਰੇ ਵਿਦੇਸ਼ ਜਾ ਚੁੱਕੇ ਸਨ। ਜਿਹੜੀ ਥੋੜ੍ਹੀ ਬਹੁਤੀ ਜ਼ਮੀਨ ਸੀ, ਉਸ ਨਾਲ ਗੀਤਾ ਆਪਣੀ ਛੋਟੀ ਜਿਹੀ ਟੱਬਰੀ ਪਾਲ ਰਿਹਾ ਸੀ। ਚਾਚੀ ਪਿੰਡ ਰਹਿੰਦੀ ਹੋਣ ਕਰਕੇ ਸ਼ਹਿਰ ਵਿੱਚ ਰਹਿੰਦੇ ਭਰਾ ਗੀਤੇ ਦੀ ਮਦਦ ਕਰਦੇ ਹੀ ਰਹਿੰਦੇ ਸੀ। ਚਾਚੀ ਦੱਸ ਰਹੀ ਸੀ ਕਿ ਉਸਦੀ ਇੱਕੋ ਇੱਕ ਪੋਤਰੀ ਵੀ ਕੁਝ ਦਿਨਾਂ ਬਾਅਦ ਵਿਦੇਸ਼ੋਂ ਆਏ ਮੁੰਡੇ ਨਾਲ ਵਿਆਹ ਕਰਵਾ ਕੇ ਬਾਹਰ ਚਲੀ ਜਾਏਗੀ। ਵੱਡੀ ਬੀਬੀ, ਮਤਲਬ ਕਿ ਨਨਾਣ, ਪਹਿਲਾਂ ਹੀ ਆਪਣੇ ਬੱਚਿਆਂ ਕੋਲ ਬਾਹਰਲੇ ਮੁਲਕ 'ਚ ਰਹਿੰਦੀ ਹੈ। ਇਹ ਵੀ ਆਂਹਦੇ ਨੇ, ਅਸੀਂ ਵੀ ਨਿਆਣਿਆਂ ਕੋਲ ਬਾਹਰ ਚਲੇ ਜਾਣਾ ਹੈ। ਗੁਰਮੀਤ ਸਿਉਂ ਦੇ ਮੁੰਡੇ ਦਾ ਵੀਜ਼ਾ ਆ ਗਿਆ ਹੈ। ਉਹ ਵੀ ਵਿਸਾਖੀ ਤੋਂ ਮਗਰੋਂ ਚਲਾ ਜਾਏਗਾ। ਜਦੋਂ ਇਹ ਦੋਵੇਂ ਜੀਅ ਵੀ ਬਾਹਰ ਮੁੰਡੇ ਕੋਲ ਚਲੇ ਗਏ ਤਾਂ ਇੱਥੇ ਮੈਨੂੰ ਮਰੀ ਨੂੰ ਕੀਹਨੇ ਰੋਣਾ ਪੁੱਤ? ਲਗਾਤਾਰ ਬੋਲਦੀ ਚਾਚੀ ਦਾ ਗਲਾ ਭਰ ਆਇਆ ਸੀ। ਅੱਛਾ, ਜਿੱਥੇ ਵੀ ਰਹਿਣ, ਰਾਜ਼ੀ ਰਹਿਣ। ਰੋਟੀ ਵੀ ਤਾਂ ਕਮਾਉਣੀ ਹੋਈ। ਜ਼ਮੀਨਾਂ ਵੀ ਕਿਹੜੀਆਂ ਰਹਿ ਗਈਆਂ ਨੇ ਹੁਣ। ਐਨੀਆਂ ਪੜ੍ਹਾਈਆਂ ਕਰਕੇ ਘਰ ਵੀ ਨਹੀਂ ਬੈਠਿਆ ਜਾਂਦਾ। ਚਾਚੀ ਨੇ ਹੌਂਕਾ ਜਿਹਾ ਲੈ ਕੇ ਆਪਣੇ ਆਪ ਨੂੰ ਸਾਵਾਂ ਕਰਦਿਆਂ ਫਿਰ ਕਿਹਾ। ਮੈਂ ਚਾਚੀ ਦੀਆਂ ਗੱਲਾਂ ਸੁਣਦਿਆਂ ਮਹਿਸੂਸ ਕੀਤਾ ਕਿ ਉਹ ਆਪਣੇ ਪਰਿਵਾਰ ਦੀਆਂ ਪ੍ਰਾਪਤੀਆਂ ਦੇ ਨਾਲ-ਨਾਲ ਬਹੁਤਾ ਆਪਣੇ ਇਕਲਾਪੇ ਦਾ ਦਰਦ ਬਿਆਨ ਕਰ ਰਹੀ ਸੀ। ਇਹ ਤਰਾਸਦੀ ਚਾਚੀ ਦੀ ਹੀ ਨਹੀਂ, ਬਹੁਤ ਸਾਰੇ ਬਜ਼ੁਰਗ ਬਜ਼ੁਰਗ ਪੰਜਾਬੀਆਂ ਦੀ ਬਣ ਚੁੱਕੀ ਹੈ। ਜ਼ਮੀਨਾਂ ਵੇਚ ਕੇ ਬਹੁਤੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਦੌੜ ਰਹੇ ਹਨ। ਬਹੁਤੇ ਵਿਦੇਸ਼ੀ ਪੈਸਾ ਕਮਾਉਣ ਗਏ ਹਨ। ਆਪਣੇ ਬੱਚਿਆਂ ਨੂੰ ਮੱਥਿਆਂ ਤੇ ਹੱਥ ਰੱਖ ਕੇ ਉਡੀਕ ਰਹੇ ਨੇ। ਸੜਕ ਵੱਲ ਇੰਜ ਦੇਖਦੇ ਨੇ ਜਿਵੇਂ ਕਿਤੇ ਆਉਂਦੇ ਹੋਣ। ਜਿਵੇਂ ਕੁਝ ਗਵਾਚ ਚੁੱਕੀਆਂ ਪੌੜਾਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋਣ। ਇਕਲਾਪਾ ਹੰਢਾਉਂਦੇ ਇੱਥੇ ਰੁਜ਼ਗਾਰ ਨਾ ਮਿਲਣ ਕਰਕੇ ਸਮੇਂ ਦੀਆਂ ਸਰਕਾਰਾਂ ਨੂੰ ਕੋਸਦੇ ਹੀ ਜਹਾਨੋਂ ਕੂਚ ਕਰ ਜਾਂਦੇ ਹਨ। ਵੇ ਛਿੰਦਿਆ, ਵਹੁਟੀ ਤਾਂ ਹਾਲੇ ਵੀ ਡੋਲਿਓਂ ਕੱਢੀ ਲੱਗਦੀ ਐ। ਤੂੰ ਤਾਂ ਮੇਰੇ ਨਾਲੋਂ ਵੀ ਵੱਧ ਬੱਗਾ ਹੋ ਗਿਆ ਏਂ। ਅੱਜ ਕੱਲ੍ਹ ਤਾਂ ਬਥੇਰਾ ਕੁਝ ਮਿਲ ਜਾਂਦਾ ਲਾਉਣ ਨੂੰ। ਅਜੇ ਕੱਲ੍ਹ ਦੀਆਂ ਗੱਲਾਂ ਨੇ, ਚਾਚੇ ਤੇਰੇ ਦੇ ਵਿਆਹ ਵਿੱਚ ਭੈਣ ਮਹਿੰਦਰ ਕੌਰ ਦੀ ਢਾਕ ਨਾਲ ਹੀ ਚਿੱਚੜ ਵਾਂਗ ਚੁੱਬੜਿਆ ਰਹਿੰਦਾ ਸੀ। ਚਾਚੀ ਨੇ ਗੱਲਬਾਤ ਦਾ ਵਿਸ਼ਾ ਬਦਲਿਆ, ਜਿਸ ਨੂੰ ਸੁਣ ਕੇ ਕੋਲ ਬੈਠੀ ਮੇਰੀ ਪਤਨੀ ਚੁੰਨੀ ਦਾ ਪੱਲਾ ਮੂੰਹ ਅੱਗੇ ਕਰਕੇ ਹੱਸ ਪਈ। ਗੀਤੇ ਦੀ ਵਹੁਟੀ ਵੀ ਰਸੋਈ ਵਿੱਚ ਖੁੱਲ੍ਹੀ ਖਿੜਕੀ ਵਿੱਚੋਂ ਸੱਸ ਦੀਆਂ ਗੱਲਾਂ ਸੁਣ ਕੇ ਮੁਸਕਰਾ ਰਹੀ ਸੀ। "ਓ ਚਾਚੀ, ਪਹਿਲੀ ਗੱਲ ਤਾਂ ਇਹ ਕਿ ਹੁਣ ਵਹੁਟੀ ਨਹੀਂ, ਤੇਰੇ ਵਾਂਗ ਦਾਦੀ ਐ। ਦੂਜਾ, ਇਹ ਸਿਰ ਰੰਗ ਕੇ ਵਹੁਟੀ ਬਣੀ ਫਿਰਦੀ ਰਹਿੰਦੀ ਐ ਤੇ ਮੈਂ ਮੂੰਹ ਰੰਗਦਾ ਨਹੀਂ, ਬੱਸ ਇਹੀ ਫਰਕ ਐ।" ਮੈਂ ਵੀ ਚਾਚੀ ਵਾਂਗ ਮਾਹੌਲ ਰੰਗੀਨ ਬਣਾਉਣ ਦੀ ਕੋਸ਼ਿਸ਼ ਕੀਤੀ। "ਵੇ ਕਮਲਿਆ, ਨੂੰਹਾਂ ਦਾਦੀਆਂ ਬਣ ਕੇ ਵੀ ਵਹੁਟੀਆਂ ਹੀ ਰਹਿੰਦੀਆਂ ਨੇ, ਜਿਵੇਂ ਪੁੱਤਰ ਮਾਵਾਂ ਦੇ ਹੁੰਦਿਆਂ ਹੋਇਆਂ ਬੁੱਢੇ ਹੋ ਕੇ ਵੀ ਵੇ ਸੁਣ ਕੇ ਜਵਾਨ ਬਣ ਜਾਂਦੇ ਨੇ।" ਚਾਚੀ ਦੀ ਗੱਲ ਪੂਰੀ ਕਰਦਿਆਂ ਮੈਂ ਵੀ ਆਪਣੇ ਆਪ ਨੂੰ ਗੱਭਰੂ ਤਸੱਵਰ ਕਰਦਿਆਂ ਕਿਹਾ, "ਤੂੰ ਠੀਕ ਆਖਦਾ ਏਂ ਮੇਰੇ ਬੱਚਿਆ।" ਆਖਦੀ ਚਾਚੀ ਸਰ੍ਹਾਣੇ ਦਾ ਆਸਰਾ ਲੈ ਕੇ ਟੇਢੀ ਜਿਹੀ ਹੋ ਗਈ, ਜਿਵੇਂ ਬੈਠੀ-ਬੈਠੀ ਨੇ ਥਕਾਵਟ ਮਹਿਸੂਸ ਕੀਤੀ ਹੋਵੇ। "ਵੇ ਛਿੰਦਿਆ, ਆਂਹਦੇ ਨੇ ਬਾਹਰ ਸਹੂਲਤਾਂ ਹੀ ਬੜੀਆਂ ਨੇ। ਇੱਥੇ ਤਾਂ ਚਾਚਾ ਤੇਰਾ ਤੇ ਭਾਈਆ ਦੋਵੇਂ ਹੀ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਨੇ। ਪੂਰੀ ਫਿਰ ਵੀ ਨਹੀਂ ਪੈਂਦੀ। ਹੁਣ ਸਭ ਕੁਝ ਐ, ਪਰ ਵੇਖਣ ਵਾਲੇ ਨਹੀਂ ਰਹੇ। ਵਕਤ ਦਾ ਪਹੀਆ ਕੁਝ ਜ਼ਿਆਦਾ ਹੀ ਤੇਜ਼ ਨਹੀਂ ਘੁੰਮ ਰਿਹਾ?" ਚਾਚੀ ਫਿਰ ਉੱਠ ਕੇ ਬੈਠ ਗਈ, ਜਿਵੇਂ ਕੋਈ ਗੱਲਾਂ ਕਰਨ ਵਾਲਾ ਉਸ ਨੂੰ ਮਸਾਂ ਹੀ ਮਿਲਿਆ ਹੋਵੇ। ਬੇਸ਼ੱਕ ਵਿਦੇਸ਼ ਦੀਆਂ ਕਮਾਈਆਂ ਨੇ ਪੰਜਾਬੀਆਂ ਨੂੰ ਆਰਥਿਕ ਪੱਖੋਂ ਮਜ਼ਬੂਤ ਕੀਤਾ ਹੈ, ਪਰ ਖੂਨ ਦੇ ਰਿਸ਼ਤੇ ਸਿਰਫ਼ ਪੈਸੇ ਤੱਕ ਹੀ ਸੀਮਿਤ ਹੋ ਕੇ ਰਹਿ ਗਏ ਨੇ। ਕੱਚੇ ਢਾਰਿਆਂ ਵਿੱਚ ਕਿਲਕਾਰੀਆਂ ਸਨ, ਚਿੜੀਆਂ ਚੂਕਦੀਆਂ ਸਨ, ਪਰ ਹੁਣ ਬਹੁਤੀਆਂ ਪੱਕੀਆਂ ਕੋਠੀਆਂ ਸੁੰਨੀਆਂ ਭਾਂ-ਭਾਂ ਕਰ ਰਹੀਆਂ ਨੇ, ਜਿੱਥੇ ਕਬੂਤਰਾਂ ਜਾਂ ਯੂਪੀ ਤੇ ਬਿਹਾਰ ਦੇ ਮਜ਼ਦੂਰਾਂ ਦਾ ਵਾਸਾ ਹੈ।
ਕੋਈ-ਕੋਈ ਬਜ਼ੁਰਗ ਮਰਦ ਜਾਂ ਔਰਤ ਚਿੱਟੇ ਕੱਪੜੇ ਪਹਿਨੀ, ਕੀਮਤੀ ਐਨਕਾਂ ਤੇ ਖੂੰਡੀ ਹੱਥ 'ਚ ਫੜੀ ਨਜ਼ਰੀਂ ਪੈਂਦੇ ਹਨ। ਗੱਲਬਾਤ ਕਰਦਿਆਂ ਵਿਦੇਸ਼ ਵਸੇ ਪੁੱਤ-ਪੋਤੇ 'ਤੇ ਮਾਣ ਕਰਦਿਆਂ ਵੀ ਆਪਣੇ ਚਿਹਰੇ 'ਤੇ ਇਕਲਾਪੇ ਦਾ ਦਰਦ ਛੁਪਾ ਨਹੀਂ ਸਕਦੇ। ਗੱਲਬਾਤਾਂ ਕਰਦਿਆਂ ਹੀ ਧੀਆਂ ਵਰਗੀ ਛੋਟੀ ਭਰਜਾਈ ਟਰੇ ਵਿੱਚ ਲੈ ਕੇ ਚਾਹ ਲੈ ਕੇ ਤੇ ਨਾਲ ਨਿੱਕ-ਸੁੱਕ ਰੱਖੀ ਹਾਜ਼ਰ ਹੋ ਗਈ। ਚਾਹ ਪੀਂਦਿਆਂ ਗੀਤੇ ਨੇ ਵੀ ਪੱਠਿਆਂ ਦੀ ਪੰਡ ਟੋਕੇ ਪਿੱਛੇ ਲਿਆ ਕੇ ਸੁੱਟੀ। ਸਿਰ 'ਤੇ ਪਰਨੇ ਨਾਲ ਪਸੀਨਾ ਸਾਫ਼ ਕਰਦਾ ਗੀਤਾ ਮੈਨੂੰ ਖੇਤਾਂ ਦਾ ਅਸਲ ਪੁੱਤ ਲੱਗਾ। ਉਸ ਨੇ ਸਾਡੇ ਦੋਵਾਂ ਜੀਆਂ ਦੇ ਵਾਰੀ-ਵਾਰੀ ਗੋਡੇ ਛੂਹੇ। ਆਪਣੀ ਵਹੁਟੀ ਕੋਲੋਂ ਪਾਣੀ ਦਾ ਗਲਾਸ ਫੜ ਕੇ ਪੀਣ ਤੋਂ ਬਾਅਦ ਦੁਬਾਰਾ ਉੱਠ ਕੇ ਬੈਠ ਚੁੱਕੀ ਚਾਚੀ ਲਾਗੇ ਬੈਠਦਾ ਹੋਇਆ ਬੋਲਿਆ, "ਬੀਬੀ, ਉਂਝ ਤਾਂ ਸਾਰਾ ਦਿਨ ਈ ਆਹ ਦੁਖਦਾ, ਆਹ ਦੁਖਦਾ ਆਖਦੀ ਰਹਿੰਨੀ ਐਂ। ਹੁਣ ਤਾਂ ਇਵੇਂ ਲੱਗਦਾ ਜਿਵੇਂ ਕੋਈ ਕੁਛ ਨਹੀਂ ਦੁਖਦਾ ਹੋਵੇ।" "ਆਹੋ, ਜਿੱਦਣ ਤੇਰਾ ਇੱਕੋ ਇੱਕ ਬਾਹਰ ਚਲਾ ਗਿਆ, ਓਦਣ ਤੈਨੂੰ ਪਤਾ ਲੱਗੂ ਜੋ ਮਾਂ-ਪਿਓ ਦੀਆਂ ਬਿਮਾਰੀਆਂ ਕੀ ਹੁੰਦੀਆਂ ਨੇ।" ਚਾਚੀ ਨੇ ਪੁੱਤ ਨੂੰ ਮੋੜ ਕੇ ਜਵਾਬ ਦਿੱਤਾ, ਜੋ ਸਿਆਣਾ ਗੀਤਾ ਸਮਝਦਾ ਸੀ। "ਵੇ ਛਿੰਦਿਆ, ਨੂੰਹ ਪੁੱਤ ਵੀ ਪੱਲੇ ਬੰਨ੍ਹਦੇ ਈ ਕਿ ਨਹੀਂ? ਆਂਹਦੇ ਨੇ ਸ਼ਹਿਰੀਏ ਬੁੱਢਿਆਂ ਨੂੰ ਘੱਟ ਈ ਗੌਲਦੇ ਨੇ।" ਇਹ ਗੱਲ ਚਾਚੀ ਨੇ ਸ਼ਾਇਦ ਦੋ ਪੁੱਤ ਸ਼ਹਿਰ ਰਹਿੰਦੇ ਹੋਣ ਕਰਕੇ ਆਪਣੇ ਨਿੱਜੀ ਤਜਰਬੇ 'ਚੋਂ ਆਖੀ ਸੀ। "ਚਾਚੀ, ਬੱਚੇ ਜਾਇਦਾਦ ਕਰਕੇ ਮਾਪਿਆਂ ਨੂੰ ਨਹੀਂ ਸੰਭਾਲਦੇ, ਸਗੋਂ ਚੰਗੀ ਸੋਚ ਵਾਲੇ ਹੀ ਸੰਭਾਲਦੇ ਨੇ।" "ਠੀਕ ਆਖਿਆ ਪੁੱਤਰਾ, ਅਖੇ ਪੰਜ ਪੁੱਤ 15 ਪੋਤਰੇ, ਫਿਰ ਵੀ ਬਾਬਾ ਘਾਹ ਖੋਤਰੇ।" ਚਾਚੀ ਨੇ ਲੋਕ ਸਿਆਣਪ ਆਖ ਕੇ ਦੁਨਿਆਵੀ ਸੱਚਾਈ ਕਹਿ ਦਿੱਤੀ। ਉਸ ਦਿਨ ਰਾਤ ਰਹਿਣ ਨੂੰ ਜ਼ੋਰ ਪਾਉਂਦੀ ਚਾਚੀ ਤੋਂ ਪੈਰ ਛੁਹਾ ਕੇ ਵਿਦਾ ਲੈਂਦਿਆਂ ਚਾਚੀ ਨੇ ਮੇਰਾ ਮੋਢਾ ਪਲੋਸਦਿਆਂ ਹਉਕਾ ਜਿਹਾ ਲੈ ਕੇ ਕਿਹਾ, "ਅੱਛਾ ਪੁੱਤ, ਜਿਉਂਦਾ ਰਹਿ, ਛੇਤੀ ਗੇੜਾ ਮਾਰੀਂ, ਨਦੀ ਨਾਮ ਸੰਜੋਗੀ ਮੇਲੇ।" ਆਖਦਿਆਂ ਚਾਚੀ ਦੀਆਂ ਡੂੰਘੀਆਂ ਅੱਖਾਂ ਵਿੱਚ ਪਾਣੀ ਭਰ ਆਇਆ। ਗੀਤੇ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੈਂ ਬਾਹਰ ਵਾਲਿਆਂ ਨੂੰ ਪੁੱਛਿਆ ਸੀ, ਜੇ ਕੋਈ ਆ ਸਕੇ ਤਾਂ ਭੋਗ 17ਵੀਂ 'ਤੇ ਪਾ ਲਵਾਂਗੇ, ਪਰ ਸਾਰਿਆਂ ਨੇ ਹੀ ਨਾ ਆਉਣ ਦੀ ਆਪੋ-ਆਪਣੀ ਮਜਬੂਰੀ ਦੱਸੀ ਹੈ। ਭੋਗ ਦਸਵੇਂ 'ਤੇ ਹੀ ਪਾਵਾਂਗੇ। ਚਾਚੀ ਦੇ ਭੋਗ 'ਤੇ ਨਾ ਪਹੁੰਚਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਸਾਝਰੇ ਤੁਰ ਕੇ ਵੀ ਅਸੀਂ ਜਦੋਂ ਪਿੰਡ ਪਹੁੰਚੇ ਤਾਂ ਨੌਵੇਂ ਪਾਤਸ਼ਾਹ ਦੇ ਉਚਾਰੇ ਸ਼ਲੋਕ ਚੱਲ ਰਹੇ ਸਨ, ਜਿਨ੍ਹਾਂ ਵਿੱਚ ਗੁਰੂ ਜੀ ਦੁਨਿਆਵੀ ਮਨੁੱਖ ਨੂੰ ਜੀਵਨ ਦੇ ਅਸਲ ਸੱਚ ਦੇ ਰੂਬਰੂ ਕਰਵਾਉਂਦੇ ਆਖਦੇ ਹਨ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੁ ਨਾਨਕ ਥਿਰ ਨਹਿ ਰਹੈ, ਜਿਉ ਪਾਲੂ ਕੀ ਭੀਤ। ਭੋਗ ਤੇ ਗਿਆ ਗੀਤਾ ਅਤੇ ਉਸ ਦੀ ਵਹੁਟੀ ਦੋਵੇਂ ਜੀਅ ਲੇਰ ਮਾਰ ਕੇ ਸਾਡੇ ਗਲ ਨਾਲ ਚਿੰਬੜ ਕੇ ਇੰਜ ਹੂਕੀ ਰੋਂਦੇ, ਜਿਵੇਂ ਉਹਨਾਂ ਦੀ ਮਾਂ ਮੋਈ ਤੋਂ ਬਾਅਦ ਅੱਜ ਹੀ ਰੋਣ ਦਾ ਕੜ ਟੁੱਟਿਆ ਹੋਵੇ। ਮੈਂ ਗੀਤੇ ਨੂੰ ਬਾਹਾਂ ਵਿੱਚ ਘੁੱਟਦਿਆਂ ਪਿੱਠ ਥਪਥਪਾ ਕੇ ਦਿਲਾਸਾ ਦਿੰਦੇ ਹੋਏ ਭਰੇ ਗਲੇ ਨਾਲ ਕਰਕੇ ਮੇਰੇ ਕੋਲ ਵੀ ਬੋਲ ਨਹੀਂ ਹੋਇਆ। ਹੌਸਲਾ ਰੱਖ ਮੇਰਾ ਵੀਰ, ਜੇ ਤੁਸਾਂ ਦੇ ਦਿਲ ਛੱਡ ਦਿੱਤਾ, ਫਿਰ ਸਾਰੇ ਕੰਮ ਕੌਣ ਵੇਖੂ? ਮੇਰੀ ਪਤਨੀ ਨੇ ਦਰਾਣੀ ਦੇ ਨਾਲ ਗੀਤੇ ਦੇ ਮੋਢੇ ਤੇ ਹੱਥ ਰੱਖ ਕੇ ਹੌਸਲਾ ਦਿੱਤਾ। ਸਾਵੇ ਹੋ ਕੇ ਦੋਵਾਂ ਜੀਆਂ ਨੇ ਦੱਸਿਆ ਕਿ ਜਿਸ ਦਿਨ ਦਾ ਸਾਡਾ ਬੇਟਾ ਘਰੋਂ ਗਿਆ ਹੈ, ਉਸ ਦਿਨ ਤੋਂ ਹੀ ਬੀਬੀ ਨੇ ਅੰਨ ਮੂੰਹ ਤੇ ਨਹੀਂ ਲਾਇਆ। ਇਹੀ ਆਖੀ ਜਾਂਦੀ ਸੀ, ਹੁਣ ਮੈਨੂੰ ਬਿੱਟੂ ਨੇ ਨਹੀਂ ਮਿਲਣਾ। ਇਹ ਦੱਸਦਿਆਂ ਦੋਵੇਂ ਜੀਅ ਫਿਰ ਰੋਣ ਲੱਗ ਪਏ। ਪਿੰਡ ਦੇ ਲੋਕ ਅਤੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ। ਪੁੱਤ ਦੇ ਨਾਲ ਲੱਗਦੇ ਖੁੱਲ੍ਹੇ ਥਾਂ ਵਿੱਚ ਲੱਗਾ ਕੀਮਤੀ ਟੈਂਟ ਕਿਸੇ ਪੈਲਸ ਦਾ ਭੁਲੇਖਾ ਪਾ ਰਿਹਾ ਸੀ। ਗੀਤੇ ਨੇ ਸਾਨੂੰ ਵੀ ਪਹਿਲਾਂ ਚਾਹ ਪੀਣ ਲਈ ਆਖਿਆ ਤੇ ਫਿਰ ਆਉਣ ਵਾਲਿਆਂ ਨੂੰ ਇਸ਼ਾਰਾ ਕੀਤਾ। ਚਾਹ ਪੀ ਕੇ ਜਦੋਂ ਅਸੀਂ ਬਾਬਾ ਜੀ ਦੇ ਪ੍ਰਕਾਸ਼ ਵਾਲੀ ਥਾਂ ਤੇ ਪਹੁੰਚੇ ਤਾਂ ਉੱਥੇ ਵੱਡੀ ਸਾਰੀ ਟੀਵੀ ਸਕਰੀਨ ਤੇ ਲਾਈਵ ਚੱਲ ਰਿਹਾ ਸੀ। ਵਿਦੇਸ਼ ਰਹਿੰਦਾ ਚਾਚੀ ਦਾ ਪੂਰਾ ਪਰਿਵਾਰ ਵੀ ਲਾਈਵ ਜੁੜਿਆ ਹੋਇਆ ਸੀ, ਪ੍ਰੋਗਰਾਮ ਵੇਖ ਰਿਹਾ ਸੀ। ਭੋਗ ਤੋਂ ਮਗਰੋਂ ਰਾਗੀ ਸਿੰਘਾਂ ਵੱਲੋਂ ਸੋਗਮਈ ਕੀਰਤਨ ਤੋਂ ਬਾਅਦ ਕਥਾ ਵਿਗਿਆਨ ਕਰਦਿਆਂ ਛੋਟੀ ਕਿਸਾਨੀ ਵਿੱਚੋਂ ਮਿਹਨਤ ਨਾਲ ਬੱਚਿਆਂ ਨੂੰ ਉੱਚੇ ਮੁਕਾਮਾਂ ਤੇ ਪਹੁੰਚਾਉਣ ਦੀਆਂ ਸਿਫਤਾਂ ਦੇ ਪੁਲ ਬੰਨ੍ਹੇ ਜਾ ਰਹੇ ਸਨ। ਹਰੇਕ ਵਾਸਤੇ ਸਲੱਗ ਔਲਾਦ ਦੀਆਂ ਪਰਮਾਤਮਾ ਤੋਂ ਦਾਤਾਂ ਮੰਗੀਆਂ ਗਈਆਂ। ਲਾਈਵ ਸਕਰੀਨ ਤੇ ਕਦੀ-ਕਦੀ ਕੋਈ ਨੂੰਹ ਧੀ ਆਪਣੀ ਚੀਚੀ ਨਾਲ ਅੱਖ ਵਿੱਚ ਆਇਆ ਹੰਝੂ ਸਾਫ਼ ਕਰ ਲੈਂਦੀ, ਪਰ ਪੰਜਾਬੀਆਂ ਵਾਲਾ ਕੋਈ ਰੋਣਾ ਧੋਣਾ ਨਹੀਂ ਸੀ। ਉਹਨਾਂ ਵਾਸਤੇ ਤਾਂ ਇੰਨਾ ਹੀ ਕਾਫ਼ੀ ਸੀ ਕਿ ਉਹ ਹਜ਼ਾਰਾਂ ਮੀਲ ਦੂਰ ਹੋ ਕੇ ਵੀ ਨਵੀਂ ਤਕਨੀਕ ਨਾਲ ਆਪਣੇ ਬਜ਼ੁਰਗ ਦੀਆਂ ਅੰਤਿਮ ਅਰਦਾਸਾਂ ਵਿੱਚ ਸ਼ਾਮਲ ਸਨ। ਗੀਤੇ ਅਤੇ ਉਸ ਦੀ ਪਤਨੀ ਦੇ ਚਿਹਰੇ ਤੇ ਮਾਂ ਦੀ ਮੌਤ ਦਾ ਇਕਲਾਪੇ ਦੀ ਪੀੜ ਸਾਫ਼ ਪੜ੍ਹੀ ਜਾ ਸਕਦੀ ਸੀ। ਡਾਲਰ ਤੇ ਪੌਂਡ ਉਹਨਾਂ ਦਾ ਜੀਵਨ ਤਾਂ ਸੌਖਾ ਕਰ ਸਕਦੇ ਹਨ, ਪਰ ਮੋਈ ਮਾਂ ਨਹੀਂ ਮੋੜ ਸਕਦੇ। ਮੈਨੂੰ 20-22 ਦਿਨ ਪਹਿਲਾਂ ਮਿਲਣ ਆਇਆ ਚਾਚੀ ਵੱਲੋਂ ਆਖੇ ਬੋਲ ਯਾਦ ਆ ਰਹੇ ਹਨ। ਨਦੀ ਨਾਮ ਸੰਜੋਗੀ ਮੇਲੇ, ਮੈਨੂੰ ਮਰੀ ਨੂੰ ਕਿਸੇ ਨਹੀਂ ਰੋਣਾ ਪੁੱਤ, ਮੈਨੂੰ ਮਰੀ ਨੂੰ ਕਿਸੇ ਨਹੀਂ ਰੋਣਾ ਪੁੱਤ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।